ਤੇ ਬਾਕੀ ਮੇਰੇ ਖਿਆਲ ਮੈਂ ਤਾਂ ਸੋਚਦਾ ਕਿ ਦੂਜੇ ਐਮਪੀਆਂ ਨੂੰ ਵੀ ਜਾਂ ਪੰਜਾਬ ਦੇ ਹੋਰ ਲੋਕਾਂ ਨੂੰ ਸਿਰ ਦੇ ਲੋਕਾਂ ਨੂੰ ਵੀ ਇਸ ਵਾਸਤੇ ਜਿੱਥੇ ਵੀ ਕੋਈ ਗਲਤ ਹੋ ਰਿਹਾ ਉੱਥੇ ਆਵਾਜ਼ ਚੁਣੀ ਚਾਹੀਦੀ। ਜੀ ਗੱਲ ਕਰੀਏ ਕਾਂਗਰਸ ਦੇ ਖਿਲਾਫ ਵੀ ਤੁਸੀਂ ਜੋ ਵੀ ਅੱਜ ਤੱਕ ਦੀ ਕਾਰਗੁਜ਼ਾਰੀ ਹੈ ਐਨਐਸਐ ਲਗਾਈ ਹੈਗੀ ਸੈਂਟਰ ਦੇ ਖਿਲਾਫ ਬੋਲਿਓ ਪੰਜਾਬ ਸਰਕਾਰ ਦੇ ਖਿਲਾਫ ਬੋਲਿਓ ਤੇ ਕਾਂਗਰਸ ਬਾਰੇ ਤੁਹਾਡਾ ਕੀ ਵਿਚਾਰ ਹੈ? ਨਹੀਂ ਸਾਡੇ ਤੇ ਮੇਰੇ ਖਲ ਪੰਜਾਬ ਨਾਲ ਜਿਹੜੀਆਂ ਨੈਸ਼ਨਲ ਪਾਰਟੀਆਂ ਚ ਕਾਂਗਰਸ ਹੋਵੇ ਭਾਰਤੀ ਜਨਤਾ ਪਾਰਟੀ ਹੋਵੇ ਹੋਰ ਵੀ ਬਣਾ ਹੁਣ ਆਮ ਆਦਮੀ ਪਾਰਟੀ ਵੀ ਇਹ ਸੈਂਟਰ ਤੋਂ ਚੱਲਦੀ ਹੈ। ਸਾਰੀਆਂ ਪੰਜਾਬ ਨਾਲ ਕੋਈ ਵੀ ਇਨਸਾਫ ਕਰਕੇ ਕਾਂਗਰਸ ਨੇ ਸਾਡਾ ਉਹ ਅਕਾਲ ਤਖਟਾਇਆ ਬਹੁਤ ਸਾਡਾ ਨੁਕਸਾਨ ਕੀਤਾ ਬਹੁਤ ਤੇ ਇਸ ਕਰਕੇ ਅਸੀਂ ਦੇ ਸਾਰਿਆਂ ਨੂੰ ਇਹ ਮਤਲਬ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਉੱਠ ਕੇ ਖੜੋ ਸਾਡੀ ਜਿਹੜੀ ਖੇਤਰੀ ਪਾਰਟੀ ਸੀ ਉਹ ਵੀ ਤੈਸ਼ਨਾਸ਼ ਕਰਤੀ ਸਾਡੇ ਲੀਡਰਾਂ ਨੇ ਤੇ ਮੇਰੇ ਖਿਆਲ ਇੱਕ ਹੋਰ ਤੇ ਸੈਂਟਰ ਵਾਲੇ ਤੇ ਜੋ ਚੱਲ ਰਿਹਾ ਉਹ ਉਹਨਾਂ ਦੇ ਅਸੀਂ ਕੋਈ ਹਮਾਇਤ ਨਹੀਂ ਕਰ ਰਹੇ ਕਾਂਗਰਸ ਦੀ ਅਸੀਂ ਕਿ ਅਸੀਂ ਉਹ ਵੀ ਬਰਾਬਰ ਦੇ ਦੋਸ਼ੀ ਹੈ ਜੀ ਤੇ ਠੀਕ ਹੈ ਕਿ ਅੱਜ ਉਹਨਾਂ ਕੋ ਸਤਾ ਨਹੀਂ ਹੈਗੀ ਪਹਿਲਾਂ ਉਹ ਨਾ ਜਦੋਂ ਉਹਨਾਂ ਕੋ ਸਤਾ ਸੀ ਉਦੋਂ ਉਹ ਜ਼ੁਲਮ ਕਰ ਰਹੇ ਸੀ ਅੱਜ ਦੂਜਿਆਂ ਕੋ ਆ ਗਏ ਤੇ ਉਹ ਸਾਡੇ ਨਾਲ ਧੱਕਾ ਕਰ ਰਹੇ ਬੱਬੂ ਜੀ ਬਾਕੀ ਇਹ ਹੁਣ ਜਿਹੜਾ ਰਿਹਾਈ ਦਾ ਚੱਲ ਰਿਹਾ ਐਨਆਈਏ ਦਾ ਮਾਮਲਾ ਅਮਰਪਾਲ ਦੇ ਉੱਪਰ ਕੀ ਅਮਰਪਾਲ ਦੀ ਰਿਹਾਈ ਤੇ ਬਾਕੀਆਂ ਦੀ ਰਿਹਾਈ ਦੇ ਉੱਪਰ ਕੋਈ ਕਾਰਵਾਈ ਹੁਣ ਅੱਗੇ ਸੁਚੇਤ ਚੱਲ ਰਹੀ ਹੈ ਨਹੀਂ ਰਿਹਾਈ ਵਾਸਤੇ ਅਸੀਂ ਹੁਣ ਕੋਰਟ ਦਾ ਦਰਵਾਜ਼ਾ ਵੀ ਖੜਕਾਇਆ ਹੋਇਆ ਹੈ ਤੇ ਉਹਦੀ 28 ਤਰੀਕ ਆ ਤੇ ਸਾਨੂੰ ਉਮੀਦ ਹੈ ਕਿ ਕੋਰਡ ਸਹੀ ਫੈਸਲਾ ਕਰੂਗਾ ਤੇ ਉਹਨਾਂ ਨੂੰ ਕਿਉਂਕਿ ਇੰਨੇ ਵੱਡੇ ਲੋਕਾਂ ਦੀ ਉਹ ਨਮਾਇੰਦਗੀ ਕਰ ਰਹੇ ਆ ਪੰਜਾਬ ਤੋਂ ਸਭ ਤੋਂ ਜਿਆਦਾ ਬਹੁਮਤ ਨਾਲ ਉਹ ਜਿੱਤੇ ਹੋਏ ਆ ਤੇ ਇਸ ਕਰਕੇ ਜੇ ਮੇਰਾ ਖਿਆਲ ਹੈ ਕਿ ਲੋਕਤੰਤਰ ਦੀ ਜੀ ਕਦਰ ਕਰਨੀ ਆ ਜਾਂ ਸਰਕਾਰੀ ਤੰਤਰ ਜੋ ਬਣਾਇਆ ਹੋਇਆ ਉਹਦੇ ਅਧੀਨ ਚੱਲਣਾ ਚੱਲ ਰਹੀ ਸਰਕਾਰ ਮੇਰਾ ਖਿਆਲ ਹੈ ਕਿ ਉਹਨਾਂ ਲੋਕਤੰਤਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਖੁਦ ਵੀ ਅਸੀਂ 2 ਮਹੀਨੇ ਤੋਂ ਇਹ ਇੰਤਜ਼ਾਰ ਕਰ ਰਹੇ ਸੀ ਕਿ ਸ਼ਾਇਦ ਆਪਨੇ ਗੌਰ ਕਰਨ ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣਨ ਤੇ ਉਹਨਾਂ ਦੀ ਜੋ ਉਹਨਾਂ ਦੀ ਉਹਨਾਂ ਦੇ ਸਾਥੀਆਂ ਦੀ ਜੋ ਜਾਂ ਹੋਰ ਸਾਡੇ ਬੰਦੀ ਸਿੰਘ ਆ ਉਹਨਾਂ ਵਾਸਤੇ ਕੋਈ ਸਹੀ ਫੈਸਲਾ ਲੈਣ ਤੇ ਸੇਖਾਬੀ ਸਤ ਬੰਦੀ ਸਿੰਘਾਂ ਤੁਸੀਂ ਗੱਲ ਕੀਤੀ ਆ ਕਿਸੇ ਬੰਦੀ ਸਿੰਘਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਆ ਵੀ ਤੁਸੀਂ ਸਾਡੇ ਨਾਲ ਜੁੜੋ ਇਸ ਤਰ੍ਹਾਂ ਭਾਈ ਬਲਵੰਤ ਸਿੰਘ ਰਾਜੂ ਆਣਾ ਉਹਨਾਂ ਦਾ ਪਰਿਵਾਰ ਵੀ ਜਿਹੜਾ ਲਗਾਤਾਰ ਸੰਘਰਸ਼ ਕਰ ਰਿਹਾ ਜਾਂ ਹੋਰ ਪਰਿਵਾਰ ਨੇ ਬੰਦੀ ਸਿੰਘ ਕਿ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਹੋਈ ਆ ਵੀ ਤੁਸੀਂ ਵੀ ਆ ਜਾਓ ਇਸ ਕਲੇਸ਼ ਦੇ ਵਿੱਚ ਆਪਾਂ ਕੱਟੇ ਹੋ ਕੇ ਸਰਕਾਰਾਂ ਨੂੰ ਜੁਗਾਨ ਦੀ ਕੋਸ਼ਿਸ਼ ਕਰੀਏ ਨਹੀਂ ਅਸੀਂ ਤੇ ਹੁਣ ਕਿਸਾਨ ਯੂਨੀਅਨ ਨਾਲ ਇਹ ਤੋਂ ਬਾਅਦ ਚ ਅਸੀਂ ਕਿਸਾਨ ਯੂਨੀਅਨਾਂ ਨੂੰ ਵੀ ਇਹ ਅਨਸਾਬ ਮੋਰਚੇ ਵਾਲਿਆਂ ਨੂੰ ਸਾਰਿਆਂ ਨੂੰ ਮਿਲ ਰਹੇ ਆ ਮਿਲਾਂਗੇ ਤੇ ਉਹਨਾਂ ਨੂੰ ਕਹਾਂਗੇ ਕਿ ਸਾਨੂੰ ਸਾਰਿਆਂ ਨੂੰ ਰਲ ਕੇ ਅਸੀਂ ਇਹ ਇਨਸਾਫ ਲੈ ਸਕਦੇ ਹਾਂ ਜੇ ਅਸੀਂ ਕੋਈ ਸੰਭੂ ਬਾਰਡਰ ਤੇ ਜਾਂ ਪਹਿਲਾਂ ਦਿੱਲੀ ਬਾਰਡਰ ਤੇ ਲਾਇਆ 700 ਲੋਕ ਸਾਡੇ ਉਦੋਂ ਸ਼ਹੀਦ ਹੋਏ ਉਦੋਂ ਹੁਣਾਂ ਸੰਭੂ ਬਾਰਡਰ ਤੇ ਵੀ ਕਿੰਨੇ ਚਿਰ ਤੋਂ ਰੋਡ ਵੀ ਸਰਕਾਰਾਂ ਨੇ ਬੰਦ ਕੀਤੇ ਹੋਏ ਤੇ ਇਲਜ਼ਾਮ ਵੀ ਸਾਡੇ ਉੱਪਰ ਲਾਇਆ ਜਾ ਰਹੇ ਆ ਤੇ ਸਾਡੇ ਲੋਕਾਂ ਨੂੰ ਉੱਥੇ ਦਿੱਲੀ ਆਰਾ ਵਗੈਰਾ ਜਾਣ ਵਾਸਤੇ ਕਿੰਨੀ ਤਕਲੀਫ ਦਿੱਤੀ ਜਾ ਰਹੀ ਆ ਤੇ ਮੇਰੇ ਖਿਆਲ ਹੈ ਕਿ ਇਹ ਇਹਦੇ ਵਾਸਤੇ ਵੀ ਆ ਜਾਂ ਇਨਸਾਫ ਮੋਰਚਾ ਆ ਜਾਂ ਲਤੀਫਪੁਰੇ ਮੋਰਚਾ ਲਗਾਵਾ ਹੋਰ ਵੀ ਜਿਹੜੇ ਸਾਰੇ ਇਹ ਅਸੀਂ ਇਕੱਠੇ ਹੋ ਕੇ ਹੀ ਸਾਡੀ ਤੇ ਉਹ ਹੀ ਅਪੀਲ ਅਸੀਂ ਤਾਂ ਹੀ ਕਰ ਕਰ ਜਾ ਰਹੇ ਹਾਂ ਕਿ ਸਾਰੇ ਜਣੇ ਆਪਾਂ ਆਪਾਂ ਪੁੱਛਿਆ ਕਿਸੇ ਬੰਦੀ ਸਿੰਘ ਤੇ ਪਰਵਾਸ ਮੈਂ ਕਿ ਕਿ ਕੱਦੇ ਦਾ ਕੋਈ ਪਰਿਵਾਰ ਦੇ ਨਾਲ ਗੋਲਾਕਾਤ ਹੋਈ ਹੈ ਤੇ ਹੁਣ ਨਹੀਂ ਅਜੇ ਫੇਰਾਲ ਕੇਸ ਨਾਮੀ ਅਸੀਂ ਨਹੀਂ ਕਹਿ ਸਕਦੇ ਉਹ ਬਾਪੂ ਗੁਰਚੰਦ ਸਿੰਘ ਜੀ ਸਾਨੂੰ ਮਿਲਦੇ ਰਹਿੰਦੇ ਤੇ ਉਹਨਾਂ ਨਾਲ ਵੀ ਅਸੀਂ ਉਹਨਾਂ ਨਾਲ ਵੀ ਹੁਣ 15 ਤਰੀਕ ਨੂੰ ਰੱਖਿਆ ਕੁਝ ਮਹਾਰਤ ਤੇ ਅਸੀਂ ਸੋਚਦੇ ਹਾਂ ਕਿ ਸਾਰੇ ਜਣੇ ਅਸੀਂ ਰਲ ਕੇ ਹੀ ਕੋਈ ਸਾਰਿਆਂ ਨਾਲ ਮਿਲਾਂਗੇ ਅਸੀਂ ਤੇ ਸਾਰਿਆਂ ਨਾਲ ਮਿਲ ਕੇ ਅਸੀਂ ਬੰਦੀ ਸਿੰਘ ਤੇ ਪਰਿਵਾਰ ਨੂੰ ਸਾਰਿਆਂ ਨੂੰ ਮਿਲਿਆ ਜਾਊਗਾ ਸਾਰਿਆਂ ਨੂੰ ਮਿਲਿਆ ਜਾਊਗਾ ਜੀ ਬੰਦੀ ਸਿੰਘ ਆਂਦੇ ਉਹ ਬਾਪੂ ਲੋਕ ਸਭ ਮੈਂਬਰ ਚੋਣਾਂ ਕਹਿੰਦੇ ਨੇ ਵੱਡੀ ਬਹੁਤ ਨਾਲ ਵੱਲੋਂ ਸਵਾਲ ਚੁੱਕੇ ਜਾ ਰਹੇ ਸੀ ਕਿ ਵੀ ਇਹਨਾਂ ਵੱਲੋਂ ਬਹੁਤ ਵੱਡੀ ਮੈਂਬਰਸ਼ਿਪ ਆ ਉਹ ਕੈਨਸਲ ਕੀਤੀ ਜਾਵੇ ਪਰ ਹਾਈ ਕੋਰਟ ਵੱਲੋਂ ਇਸ ਨੂੰ ਲਕਾਰਿਆ ਗਿਆ ਕਿੱਦਾਂ ਦੇਖਦੇ ਉਸ ਚੀਜ਼ ਨੂੰ ਅੱਗੇ ਸਾਹ ਨਹੀਂ ਇਹ ਠੀਕ ਹੈ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਨੇ ਆਪਣੀ ਸਹੀ ਜ਼ਿੰਮੇਵਾਰੀ ਨਿਭਾਈ ਆ ਜਦੋਂ ਐਡੇ ਕੋਈ ਧੱਕੇ ਨਾਲ ਤੇ ਜਾਂ ਕੋਈ ਲੋਕਾਂ ਨੂੰ ਕੋਈ ਡਰਾਦ ਮੁਕਾ ਕੇ ਤੇ ਉਹ ਬਣਨੇ ਗਏ ਲੋਕਾਂ ਨੇ ਆਮਹਾਰੇ ਹੋ ਕੇ ਉਹਨਾਂ ਨੇ ਵੋਟਾਂ ਪਾਈਆਂ ਸਾਰੇ ਪੰਜਾਬ ਤੋਂ ਵੱਧ ਬਹੁਤ ਬੰਦਨਾ ਜਤਾਇਆ ਤੇ ਇਹ ਤੇ ਮੇਰੇ ਖਿਆਲ ਆ ਜਿਹੜੇ ਉਹਨਾਂ ਲੋਕਾਂ ਦੀ ਅਕਲ ਤੇ ਹਾਸਾ ਹੁੰਦਾ ਹੈ ਕਿ ਉਹ ਆਪ ਤੇ ਕਾਹੇ ਜੋਗੇ ਨਹੀਂਗੇ ਤੇ ਦੂਜਿਆਂ ਦੇ ਉੱਪਰ ਐਵੇਂ ਝੂਠੇ ਸਿੱਧੇ ਇ ਸੰਕਤਾਂ ਜੀ ਵੀ ਅਸੀਂ ਭੰਬਲ ਪੁਸਾ ਪਾ ਰਹੇ ਹੈ ਬਾਬੂ ਜੀ ਅਕਾਲੀ ਦਲ ਦੇ ਕਿਹ ਜੀ ਕਿਸੇ ਚੋਣਾਵ ਲੈ ਕੇ ਜਿਦਾਂ ਸੁਝਾ ਪਟਿਆਲੇ ਚ ਆਇਓ ਮੇਨ ਮੁੱਦਾ ਤਾਂ ਅਜੀਬ ਜੀ ਚੋਣਾਵ ਲੈ ਕੇ ਆ ਰਿਸਪੌਂਸ ਕਿਦਾਂ ਦਾ ਮਿਲ ਰਿਹਾ ਨਾਲ ਮੇਰਾ ਇੱਕ ਹੋਰ ਸਵਾਲ ਹੈ ਅਜੀਬ ਜੀ ਜਿਹੜੇ ਮੈਂਬਰ ਸਭਾ ਬੰਦ ਨੇ ਨਾ ਉਹ ਵੀ ਕੁਝ ਨਾਰਾਜ਼ ਚੱਲ ਰਹੇ ਨੇ ਅਕਾਲੀ ਦਲ ਤੋਂ ਖਾਸ ਕਰਕੇ ਜਾਂ ਅਕਾਲੀ ਦਲ ਦੇ ਪ੍ਰਧਾਨ ਤੋਂ ਕੀ ਉਹ ਸਾਥ ਦੇ ਰਹੇ ਨਾਲ ਨਹੀਂ ਇਹ ਜੀ ਉਹ ਰਿਸਪੌਂਸ ਤੇ ਬਹੁਤ ਵਧੀਆ ਮਿਲ ਰਿਹਾ ਅਸੀਂ ਆ ਸਾਡਾ ਕੋਈ ਕੱਲ ਅਚਾਨਕ ਹੀ ਇੱਥੇ ਦਾ ਪ੍ਰੋਗਰਾਮ ਬਣ ਗਿਆ ਅਸੀਂ ਕੋਈ ਇੱਥੇ ਨਾਬੇ ਸਾਡਾ ਕੋਈ ਹੈਗਾ ਸੀ ਆਉਣ ਦਾ ਪ੍ਰੋਗਰਾਮ ਤੇ ਅਸੀਂ ਕਿਹਾ ਚਲੋ ਪਟਿਆਲੇ ਵੀ ਅਸੀਂ ਸੰਗਤਾਂ ਦੇ ਦਰਸ਼ਨ ਕਰ ਚੱਲਦੇ ਹਾਂ ਤੇ ਅਸੀਂ ਕੱਲ ਸ਼ਾਮ ਨੂੰ ਹੀ ਇਹ ਇਹ ਅਪੀਲ ਕੀਤੀ ਤੇ ਹੁਣ ਦੇਖੋ ਕਿ ਕਿੰਨੀਆਂ ਸੰਗਤਾਂ ਆਉਂਦੀਆਂ ਇਹ ਸਾਡਾ ਕੋਈ ਪਹਿਲਾਂ ਤੋਂ ਫਿਕਸ ਪ੍ਰੋਗਰਾਮ ਨਹੀਂ ਸੀ ਫਿਰ ਵੀ ਅਸੀਂ ਜਿੱਥੇ-ਜਿੱਥੇ ਜਾਂਦੇ ਹਾਂ ਸੰਤਾਂ ਦਾ ਬਹੁਤ ਵੱਡਾ ਹੰਗਾਰਾ ਵਾ ਸੰਤਾਂ ਚਾਹੁੰਦੀਆਂ ਬਦਲਾ ਕਿਉਂਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਦੇ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਸੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਸੰਤਾਂ ਨੂੰ ਇਹ ਜਿਹੜੀਆਂ ਸਾਡੀਆਂ ਸੰਸਥਾਵਾਂ ਨੂੰ ਤੈਸ਼ ਨੈਸ਼ ਕਰ ਦਿੱਤਾ ਸਾਡੇ ਅਕਾਲ ਤਖਤ ਦੀ ਜਵਾਨ ਸ਼ਾਨ ਸੀ ਉਹਨੂੰ ਵੀ ਬੋਧਾ ਨੀਵਾ ਕਰ ਦਿੱਤਾ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਜੋ ਜੋ ਆਵਾਜ਼ ਸੀਗੀ ਉਹ ਵੀ ਹੁਣ ਕੋਈ ਸੁਣ ਕੇ ਰਾਜ਼ੀ ਨਹੀਂ ਮੇਰੇ ਖਿਆਲ ਹੈ ਕਿ ਸਾਰੀਆਂ ਚੀਜ਼ਾਂ ਸਾਡੇ ਇੱਕ ਇਹ ਇੱਕ ਪਰਿਵਾਰ ਦੀ ਝੋਲੀ ਚ ਪੈ ਜਾਣ ਜਾਂ ਇੱਕ ਉਹਦੇ ਹੁਕਮ ਨਾਲ ਚੱਲ ਸਾਰਾ ਕੁਝ ਹੀ ਵਾਪਰਿਆ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਸਾਰੀਆਂ ਤਰਾਂ ਦੇ ਸਹਿਯੋਗ ਨਾਲ ਅੱਜ ਜੇ ਕੋਈ ਮੈਂਬਰ ਸੰਪਰਕ 'ਚ ਹੈਗਾ ਕਿ ਹਾਂ ਤੁਹਾਡੇ ਨਾਲ ਲਈ ਤਿਆਰ ਹੋ ਕੋਈ ਕਿਉਂਕਿ ਉਹ ਵੀ ਜਿਹੜਾ ਹੁਣ ਸੁਖਵਿੰਦਰ ਸਿੰਘ ਬਾਦਲ ਤੋਂ ਰਾਜ ਚੱਲ ਰਹੇ ਨੇ ਇਹ ਚੀਜ਼ ਕਦਾਂ ਹੋਵੇ ਕੋਈ ਲਾਈਨ ਦੱਸ ਦੋ ਕਿ ਕਿਹੜਾ ਬੰਦਾ ਨਹੀਂ ਜੇ ਤੇ ਕੋਈ ਮਤਲਬ ਪਹਿਲਾਂ ਜਦੋਂ ਕੋਈ ਇਹ ਬੇਅਦਬੀਆਂ ਦਾ ਮਾਮਲਾ ਹੋਇਆ ਜਾਂ ਉਦੋਂ ਪਹਿਲਾਂ ਜਿੰਨਾ ਲੋਕਾਂ ਨੇ ਕੋਈ ਆਵਾਜ਼ ਉਠਾਈ ਪਈ ਉਹਦੇ ਖਿਲਾਫ ਉੱਠੇ ਉਦੋਂ ਉਹਨਾਂ ਲੋਕਾਂ ਨਾਲ ਤੇ ਕੁਝ ਕੀਤੀ ਜਾਂਦੀ ਵਿਚਾਰ ਜਿਹੜੇ ਅਜੇ ਤੱਕ ਚੱਲੀ ਜਾ ਰਹੇ ਨਾਲ ਹੀ ਚੱਲੀ ਜਾ ਰਹੇ ਆ ਫਿਰ ਉਹਨਾਂ ਵਾਸਤੇ ਤੇ ਮੇਰਾ ਖਿਆਲ ਹੈ ਸੰਤਾ ਕੀ ਬੋਲ ਰਹੇ ਆ ਅਕਾਲੀ ਦਲ ਦਾ ਫਿਊਚਰ ਕੀ ਦੇਖਦੇ ਹੋ ਹਾਂਜੀ ਅਕਾਲੀ ਦਲ ਦਾ ਫਿਊਚਰ ਦੇਖਦੇ ਆ ਅਕਾਲੀ ਦਲ ਦਾ ਫਿਊਚਰ ਤੇ ਜੀ ਹੋਣਾ ਦੇਖ ਲਓ ਦੇਖ ਲਿਓ ਸੰਤਾ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਹੋਇਆ ਆ ਇਹ ਮੇਰੇ ਅਕਾਲੀ ਦਲ ਦੇ ਕਈ ਵੱਡੇ ਲੀਡਰ ਸੁਖਬੀਰ ਦਾ ਅਸਤੀਫਾ ਵੀ ਮੰਗ ਰਹੇ ਆ ਇਹਨੂੰ ਵੀ ਤੁਸੀਂ ਕਿਵੇਂ ਦੇਖਦੇ ਹੋ ਨੀ ਮੈਂ ਤਾਂ ਸੋਚਦਾ ਕਿ ਉਹਨਾਂ ਨੂੰ ਬਹੁਤ ਪਹਿਲਾਂ ਅਸਤੀਫਾ ਦੇ ਦੇਣਾ ਚਾਹੀਦਾ ਸੀ ਜੇ ਅਕਾਲੀ ਦਲ ਨੂੰ ਬਚਾਉਣਾ ਸੀ ਤੇ ਉਹ ਹੁਣ ਸੰਗਤਾਨੇ ਤੇ ਉਹ ਜਦੋਂ ਤੋਂ 22 ਤੋਂ ਖਾਸ ਕਰਕੇ ਪਤਾ ਲੱਗਿਆ ਸੀ ਤੇ ਹੁਣ ਵੀ ਆ ਲੋਕ ਸਭਾ ਚ ਪੂਰੇ ਅਕਾਲੀ ਦਲ ਦੇ ਜਵਾਨ ਜਬਤ ਹੋ ਗਏ ਤੇ ਇਸ ਕਰਕੇ ਮੇਰਾ ਖਿਆਲ ਉਹਨਾਂ ਨੂੰ ਸਮਝਦੇ ਨਾ ਜਾਗਤ ਨੂੰ ਸਭ ਨੇ ਕੁਰਸੀ ਛੱਡ ਕੇ ਪੰਦੇਤਾਂ ਦੇ ਖਾਤਰ ਉਹਨਾਂ ਨੂੰ ਅਸਤੀਫਾ ਨਹੀਂ ਖੇਤਰੀ ਪਾਰਟੀ ਦੇਖ ਸਕਦੇ ਆ ਉਹਨਾਂ ਵਾਲੇ ਦਿਨਾਂ ਦੇ ਵਿੱਚ ਏ ਜੀ ਹੁਣ ਸੰਗਤਾਂ ਨਾਲ ਸੀ ਉਹ ਇੱਕ 22 ਤਰੀਕ ਦਾ ਕੱਟ ਰੱਖਿਆ ਉਹ ਚ ਵੀ ਕੁਝ ਵਿਚਾਰ ਕਰਾਂਗੇ ਉਦੋਂ ਬਾਅਦ ਚ ਨਾਮਰਤ ਪਾਲਣਾ ਜਾਂ ਹੋਰ ਸਿਰ ਤੇਰਾ ਨਾ ਵਿਚਾਰ ਕਰਕੇ ਅਸੀਂ ਦੇਖਾਂਗੇ ਕਿ ਜੇ ਸਿੰਘ ਸਾਹਿਬ ਜਿਸ ਨਾਲ ਗੱਲ ਕੀਤੀ ਆਵੇ ਡੇਰਾ ਪਲੇਨੀ ਜਿਹੜੇ ਗੱਲ ਕੀਤੀ ਆਵੇ ਪ੍ਰਦੀਪ ਕਲੇਰ ਨੇ ਜਿਹੜਾ ਖਲਾਸਾ ਕੀਤਾ ਅਕਾਲੀ ਦਲ ਨੂੰ ਲੈ ਕੇ ਕੀ ਸਮਝੋ ਕਿ ਸਹੀ ਆ ਜਾਂ ਫਿਰ ਉਹ ਰਾਣੀ ਸਟੈਂਡ ਦੇ ਮੁਤਾਬਿਕ ਜਿਹੜਾ ਉਹ ਕਰ ਰਿਹਾ ਨਹੀਂ ਚਲੋ ਇਹ ਮੇਰੇ ਖਿਆਲ ਅ ਕੋਈ ਕੁਛ ਨਾ ਕੁਛ ਤੇ ਹੋਊਗਾ ਜੇ 100% ਨਹੀਂ ਅਗੋ 80% ਤੇ ਸਹੀ ਗੱਲ ਹੋਊਗੀ ਤੇ ਇਹ ਚੀਜ਼ਾਂ ਕਿ ਮੇਰੇ ਖਿਆਲ ਆ ਕਿ ਸਾਡੇ ਲੀਡਰ ਉਹਨਾਂ ਨਾ ਕਿਓ ਖਿਚੜੀ ਰਹੇ ਹੀ ਆ ਉਹ ਸਾਰਿਆਂ ਨੂੰ ਪਤਾ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਕੋਈ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ ਇਹ ਤੇ ਇਹਨਾਂ ਨੇ ਇਸੇ ਕਰਕੇ ਲੋਕਾਂ ਦੇ ਸੰਗਤਾਂ ਦੇ ਮਨੋਂ ਚ ਇਹ ਉਤਰ ਗਿਆ ਜੀ ਅਮਰਪਾਲ ਜਿਹੜੀ ਸੋਰਸ ਸੀਗੀ ਹੁਣ ਡਿਬਰਗੋੜ੍ਹ ਜ਼ਿਲ੍ਹੇ ਦੇ ਵਿੱਚ ਨੇ ਲੋਕ ਸਭਾ ਜਿੱਤ ਸਿੰਘ ਧਾਮੀ ਨੇ ਨੂਨਲ ਅਫਸਰ ਨੂੰ ਚਿੱਠੀ ਲਿਖੀ ਹੈ ਕਿਹਾ ਗਿਆ ਕਿ ਜਾਲੀ ਵੋਟਾਂ ਬਣਾਈਆਂ ਜਾ ਰਹੀਆਂ ਨੇ ਕਿਹਨਾਂ ਜੇ ਸਿੱਖਾ ਦੀ ਵੀ ਵੋਟਾਂ ਬਣਾਈਆਂ ਜਾ ਰਹੀਆਂ ਨੇ ਔਰ ਆਕੜਾ ਜਿਹੜਾ ਘਟ ਆਇਆ ਇਸ ਵਾਰ VOTING ਦਾ ਕਿਉਂਕਿ ਜੋ ਹਰੇ ਤੱਕ ਜੋ ਡਾਟਾ ਆਇਆ ਹੈਗਾ ਉਹ ਕਾਫੀ ਘਟ ਹੈ ਪਿਛਲੀ ਵਾਰ ਦੇ ਨਾਲ ਅਸੀਂ ਕਿਸ ਤਰੀਕੇ ਨਾਲ ਵੇਖ ਨੂੰ ਤੁਸੀਂ ਬੀ ਲਗਾਤਾਰ ਚੱਲਦੇ ਕੀ ਤੁਹਾਡੇ ਨਹੀਂ ਅਸੀਂ ਤੇ ਇਹੀ ਸੋਚ ਰਹੇ ਹਾਂ ਕਿ ਸੰਗਤਾਂ 'ਚ ਇੱਕ ਤੇ ਜਾਗਰਕਤਾ ਦੀ ਘਾਟ ਹੈ ਕਿ ਇਹ ਸਾਨੂੰ ਅਸੀਂ ਆਪਣੀ ਜ਼ਿੰਮੇਵਾਰੀ ਜੋ ਨਿਭਾਉਣੀ ਚਾਹੀਦੀ ਸੀ ਜੋ ਸਾਡਾ ਸ਼ਰਮਣੀ ਕਮੇਟੀ 'ਚ ਅਸੀਂ ਸਾਰੇ ਜਾਣੇ ਕਿੰਨੇ ਕੋਲ ਤੇ ਇਹ ਨਗਾਰ ਆ ਗਿਆ ਆ ਚੀਜ਼ ਹੋ ਗਈ ਤੋਂ ਉਹਦੇ 'ਚ ਬਦਲਾਅ ਅਸੀਂ ਤਾਂ ਹੀ ਲੈ ਸਕਦੇ ਜੇ ਅਸੀਂ ਆਪਣੇ ਅਧਿਕਾਰ ਦੀ ਆਪਣੀ ਵੋਟ ਦੀ ਵਰਤੋਂ ਕਰਕੇ ਹੋਰ ਕੋਈ ਲੜਾਈ ਝਗੜਾ ਕਰਕੇ ਤਾਂ ਆਪਾਂ ਇਹ ਚੀਜ਼ ਕਰਨੀ ਅੱਛਾ ਉਹਨਾਂ ਨੇ ਦਿਤਾ ਹੈ ਕਿ ਇਹ ਸਿੱਖਾਂ ਦੀਆਂ ਵੋਟਾਂ ਬਣ ਰਹੀਆਂ ਨੇ ਉਸ ਨੂੰ ਕਿਸ ਤਰੀਕੇ ਨਾਲ ਵੇਖਰੋਂ ਕਿ ਸਰਕਾਰ ਇਸ ਤਰੀਕੇ ਦਾ ਹਟਕੰਡਾ ਵੀ ਅਪਣਾ ਰਹੀ ਹੈ ਨਹੀਂ ਇਹ ਤੇ ਹੋ ਹੀ ਸਕਦਾ ਹੈ ਕਿ ਕੋਈ ਇਦਾਂ ਦੀਆਂ ਵੋਟਾਂ ਮੇਰਾ ਖਿਆਲ ਹੈ ਕਿ ਜਿਹੜੇ ਅਫਸਰ ਲੱਗੇ ਆ ਜਾਂ ਜਿਹੜਿਆਂ ਦੀ ਡਿਊਟੀ ਆ ਉਹਨਾਂ ਨੂੰ ਇਹ ਪ੍ਰੋਪਰ ਇਹ ਚੀਜ਼ ਹੈ ਕਿ ਜੋ ਜੋ ਉਹਨਾਂ ਦਾ ਪਮਾਨਾ ਵਾ ਵੋਟ ਬਣਾ ਬਣਾਉਣ ਦਾ ਉਹਦੇ ਤੇ ਉਹਦੇ ਅਨਸਾਰ ਹੀ ਬਣਾਉਣ ਤੇ ਜੇ ਕੋਈ ਇਦਾਂ ਦੇ ਮਾਮਲਾ ਸਾਹਮਣੇ ਆਉਂਦਾ ਤੇ ਉਹਦਾ ਵਿਰੋਧ ਵੀ ਕੀਤਾ ਜਾਣਾ ਚਾਹੀਦਾ ਅਸੀਂ ਵੀ ਕਰਦੇ ਆ ਕਿ ਐਸਜੀਪੀਸੀ ਚੋਣ ਜਿਹੜੇ ਨੇ ਹੁਣ ਹੋ ਸਕਦੇ ਨਹੀਂ ਕਿਉਂਕਿ ਇੱਕ ਬਾਈ ਇਲੈਕਸ਼ਨ ਬਾਕੀ ਹੈਗਾ ਨਗਰ ਨਿਗਮ ਦੇ ਪੰਚਾਇਤੀ ਇਲੈਕਸ਼ਨ ਬਾਕੀ ਨੇ ਇਹ ਤਿੰਨ ਇਲੈਕਸ਼ਨ ਬਾਕੀ ਨੇਗੇ ਉਸਦੇ ਵਿੱਚ ਚਕਾਰ ਐਸਜੀਪੀਸੀ ਦੇ ਚੋਣ ਹੋ ਸਕਦੇ ਨਹੀਂ ਨਹੀਂ ਹੋ ਸਕਦਾ ਕਿ ਉਹ ਅਜੇ ਇਹਨਾਂ ਤੋਂ ਬਾਅਦ ਹੀ ਹੋਣਾ ਪਰ ਉਹਦੇ ਵਾਸਤੇ ਆਪਾਂ ਵੋਟਾਂ ਤੇ ਬਣਾਵਾਂਗੇ ਤੇ ਤਾਂ ਹੀ ਅਜੇ ਤੇ ਅਸੀਂ ਵੋਟਾਂ ਬਣਾਉਣ ਦੀ ਅਪੀਲ ਕਰ ਰਹੇ ਹਾਂ ਤੇ ਇਹ ਇਹ ਇਹੋ ਹੀ ਅਸੀਂ ਬੇਨਤੀ ਲੈ ਕੇ ਜਾ ਰਹੇ ਹਾਂ ਸੰਤਾ ਜੀ ਇਹ ਜਿਹੜਾ ਡਾਟਾ ਡਾਟਾ ਘਟ ਆਇਆ ਐਜ਼ ਅ ਮਤਲਬ ਕੀ ਸਮਝਦੇ ਹੋ ਕਿ ਜ ਜਾ ਉਹ ਜਾਗਰੂਕ ਨਹੀਂ ਹੈਗੇ ਵੋਟਾਂ ਬਣਾਉਣ ਨੂੰ ਜਾਂ ਫਿਰ ਕੰਮੀ ਨਾਲ ਹੀ ਸਵਾਲ ਹੈ ਜਾਂ ਕਿਤੇ ਕਮੀ ਆ ਵੀ ਹਾਂ ਸਿੱਖ ਭਾਈਦਾਰਾਂ ਨੂੰ ਜਾਂ ਸਿੱਧੀ ਤਰ੍ਹਾਂ ਜਿਹੜਾ ਮੋਟੀਵੇਟ ਨਹੀਂ ਕੀਤਾ ਜਾ ਰਿਹਾ ਜਾਂ ਸਮਝਾਇਆ ਨਹੀਂ ਜਾ ਰਿਹਾ ਜਾਂ ਜਾਜੀਪੁਰ ਦੀ ਮੈਂਬਰਾਂ ਦੀ ਕਮੀ ਆ ਜਾਂ ਪ੍ਰਧਾਨਾਂ ਦੀ ਕਮੀ ਆ ਇਹ ਚੀਜ਼ ਹੈ ਕਿ ਅਸੀਂ ਇੰਨੇ ਅਵੇਅਰਨੈਸ ਹੋ ਚੁੱਕੇ ਹਾਂ ਕਿ ਸਾਨੂੰ ਪਤਾ ਹੀ ਨਹੀਂ ਸਾਡੇ ਅਧਿਕਾਰ ਕੀ ਆ ਹੁਣ ਜਦੋਂ ਵੀ ਤੁਸੀਂ ਵੋਟ ਬਣਾਉਣ ਵਾਸਤੇ ਕਿਸੇ ਬੰਦੇ ਨੂੰ ਜਾ ਕੇ ਕਹਿੰਦੇ ਵੀ ਜੇ ਤੋ ਉਹ ਕਹਿੰਦੇ ਕੀ ਮਿਲੂਗਾ ਸਾਨੂੰ ਕਿਉਂਕਿ ਸਾਡੀਆਂ ਸੰਸਥਾਵਾਂ ਨੇ ਉਹ ਜਿਹਾ ਕੰਮ ਨਹੀਂ ਕੀਤਾ ਜੇ ਤੋਂ ਲੋਕ ਅਛਾਵਤੋਕ ਹੋ ਕੇ ਗਾ ਅੱਗੇ ਵਧਣ ਉਹਨਾਂ ਨੂੰ ਮਤਲਬ ਰਾਜਨੀਤਿਕ ਲੋਕਾਂ ਤੋਂ ਉਹਨਾਂ ਦਾ ਭਰੋਸਾ ਉੱਠ ਚੁੱਕਾ ਇਸ ਕਰਕੇ ਉਹ ਕਹਿੰਦੇ ਕਿ ਵੋਟ ਪਾ ਕੇ ਅੱਗੇ ਸਾਨੂੰ ਕੀ ਫਾਇਦਾ ਹੋਏ ਤੇ ਗਾ ਕੀ ਹੋਊਗਾ ਇਸ ਕਰਕੇ ਮੇਰਾ ਖਿਆਲ ਉਹ ਵੀ ਉਹਨਾਂ ਦੀ ਥੋੜੀ ਜੀ ਇੱਕ ਕਮੀ ਆ ਆਪਾਂ ਨੂੰ ਸਾਰਿਆਂ ਨੂੰ ਬਦਲਾਅ ਵਾਸਤੇ ਸਾਡੇ ਕੋਲ ਇੱਕ ਵੋਟ ਬਹੁਤ ਵੱਡਾ ਹਥਿਆਰ ਆ ਉਹ ਸਾਰਿਆਂ ਨੂੰ ਅਸੀਂ ਬਣਾਉਣੀ ਚਾਹੀਦੀ ਆ ਤੇ ਉਹਦੇ ਵਰਤੋਂ ਕਰਕੇ ਅਸੀਂ ਜੋ ਸਾਨੂੰ ਲੱਗਦਾ ਕਿ ਇਹਦੇ ਚ ਕਮੀਆਂ ਕਮਜ਼ੋਰੀਆਂ ਆ ਉਹਦੇ ਚੰਗੇ ਯੋਗ ਉਮੀਦਵਾਰ ਲਿਆ ਕੇ ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀ ਜੀ ਸਿੰਘ ਸਾਹਿ 16 ਸਟੰਡਰ ਤੱਕ ਦਾ ਟਾਈਮ ਮਿਲਿਆ ਜੀ ਕੀ ਲੱਗਦਾ ਹੈ ਕਿ ਇਹ ਟਾਈਮ ਠੀਕ ਹੈ ਜਾਂ ਹੋਰ ਵਧਣਾ ਚਾਹੀਦਾ ਬੂਟਾ ਬਣਾਉਣ ਲਈ ਨਹੀਂ ਮੇਰਾ ਖਿਆਲ ਹੈ ਕਿ ਪ੍ਰਸ਼ਾਸਨ ਨੂੰ ਸਾਡੇ ਚੋਣ ਕਮਿਸ਼ਨ ਨੂੰ ਜਿੱਥੇ ਵੀ ਕੋਈ ਗਲਤ ਹੋ ਰਿਹਾ ਉੱਥੇ ਆਵਾਜ਼ ਚੁਣੀ ਚਾਹੀਦੀ ਸਿੰਘ ਜੀ ਗੱਲ ਕਰੀ ਅਕਾਲੀ ਦਲ ਦੇ ਖਿਲਾਫ ਵੀ ਤੁਸੀਂ ਖੁੱਲਕੇ ਗੱਲ ਕਰਦੇ ਹੋ ਵੀ ਤੇ ਆ ਭਾਜਪਾ ਦੇ ਖਿਲਾਫ ਵੀ ਹੈ ਕਾਂਗਰਸ ਤੇ ਹਲੇ ਤੱਕ ਤੁਸੀਂ ਕਿਵੇਂ ਦੇਖਦੇ ਹੋ ਕਾਂਗਰਸ ਦੀ ਜੋ ਵੀ ਹਜੇ ਤੱਕ ਦੀ ਕਾਰਗੁਜ਼ਾਰੀ ਹੈ ਐਨਐਸਐ ਲਗਾਈ ਹੈਗੀ ਸੈਂਟਰ ਦੇ ਖਿਲਾਫ ਬੋਲਦੇ ਹੋ ਪੰਜਾਬ ਸਰਕਾਰ ਦੇ ਖਿਲਾਫ ਬੋਲਦੇ ਤੇ ਕਾਂਗਰਸ ਬਾਰੇ ਤੁਹਾਡਾ ਕੀ ਵਿਚਾਰ ਹੈ ਨਹੀਂ ਸਾਡੇ ਤੇ ਮੇਰੇ ਖਲ ਪੰਜਾਬ ਨਾਲ ਜਿਹੜੀਆਂ ਨੈਸ਼ਨਲ ਪਾਰਟੀਆਂ ਚ ਕਾਂਗਰਸ ਹੋਵੇ ਭਾਰਤੀ ਜਨਤਾ ਪਾਰਟੀ ਹੋਵੇ ਹੋਰ ਵੀ ਬਣਾ ਹੋਣਾ ਆਮ ਆਦਮੀ ਪਾਰਟੀ ਵੀ ਇਹ ਸੈਂਟਰ ਤੋਂ ਚੱਲਦੀ ਹੈ ਸਾਰੀਆਂ ਪੰਜਾਬ ਨਾਲ ਕੋਈ ਵੀ ਅਨਸਾਫ ਕਰਕੇ ਰਾਜੀ ਨਹੀਂ ਕਾਂਗਰਸ ਨੇ ਵੀ ਸਾਡਾ ਉਹ ਅਕਾਲ ਤਖਟ ਹਟਾਇਆ ਬਹੁਤ ਸਾਡਾ ਨੁਕਸਾਨ ਕੀਤਾ ਬਹੁਤ ਤੇ ਇਸ ਕਰਕੇ ਅਸੀਂ ਦੇ ਸਾਰਿਆਂ ਨੂੰ ਇਹ ਮਤਲਬ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਤੁਸੀਂ ਉੱਠ ਕੇ ਖੜੋ ਸਾਡੀ ਜਿਹੜੀ ਖੇਤਰੀ ਪਾਰਟੀ ਸੀ ਉਹ ਵੀ ਤੈਸ਼ਨਾਸ਼ ਕਰਤੀ ਸਾਡੇ ਲੀਡਰਾਂ ਨੇ ਤੇ ਮੇਰੇ ਖਿਆਲ ਹੈ ਕਿ ਹੋਰ ਤੇ ਸੈਂਟਰ ਵਾਲੇ ਤੇ ਜੋ ਚੱਲ ਰਿਹਾ ਉਹ ਉਹਨਾਂ ਦੇ ਅਸੀਂ ਕੋਈ ਹਮੈਤ ਨਹੀਂ ਕਰ ਰਹੇ ਕਾਂਗਰਸ ਦੀ ਅਸੀਂ ਕਿ ਅਸੀਂ ਉਹ ਵੀ ਬਰਾਬਰ ਦੇ ਦੋਸ਼ੀ ਹੈ ਜੀ ਤੇ ਠੀਕ ਹੈ ਕਿ ਅੱਜ ਉਹਨਾਂ ਕੋ ਸਤਾ ਨਹੀਂ ਹੈਗੀ ਪਹਿਲਾਂ ਉਹਨਾਂ ਜਦੋਂ ਉਹਨਾਂ ਕੋ ਸਤਾ ਸੀ ਉਦੋਂ ਉਹ ਜ਼ੁਲਮ ਕਰ ਰਹੇ ਸੀ ਅੱਜ ਦੂਜਿਆਂ ਕੋ ਆ ਗਈ ਤੇ ਉਹ ਸਾਡੇ ਨਾਲ ਧੱਕਾ ਕਰ ਰਹੇ